ਸਾਢੇ ਚਾਰ ਸੌ ਰੁਪਏ।
ਆਹ ਹਾਂ ਘੈਂਟ
ਬਹੁਤ ਸੋਹਣਾ ਕਲਰ ਹੈ ਭਾਜੀ, ਪ੍ਰੀਮੀਅਮ ਕਲਰ ਬਣਵਾਏ ਆ ਸਾਰੇ। ਹਲੋ ਭਾਜੀ, ਨਾਈਕੀ ਏਅਰ ਜਾਰਡਨ, ਕੈਮਲ ਨਾਲ ਬਲੈਕ ਦੀ ਮੈਚਿੰਗ, ਇਹ ਵੀ ਸਾਢੇ ਚਾਰ ਸੌ ਰੁਪਏ।
ਐਂਡ ਗੱਲਬਾਤ ਆ ਵੀ ਜਿਵੇਂ ਰੇਟ ਉਹ ਆ, ਇਹ ਤਾਂ ਨਹੀਂ ਉਹ ਵੀ ਚੀਜ਼ ਵਧੀਆ ਹੋਊਗੀ,
ਭਾਜੀ ਇਹੀ ਚੀਜ਼ ਆਊਗੀ, ਇਹੀ ਸੌਦਾ ਮਿਲੂਗਾ, ਚੀਜ਼ ਵੀ ਚੱਲਦੀ ਹੈ, ਭਰਾ ਵੀਡੀਓ ਦੇਖ ਕੇ ਆਂਦੇ ਵੀ ਹੈ, ਲੈ ਆਂਦੇ ਵੀ ਨੇ।
ਵਧੀਆ ਚੀਜ਼ ਮਿਲੂ।
ਹਾਂ ਬਿਲਕੁਲ ਬਾਈ ਜੀ, ਵਧੀਆ ਚੀਜ਼ ਹੈ। ਨਾਈਕੀ ਦਾ ਡੰਕਸ ਮਾਡਲ ਸਿਰਫ ਔਰ ਸਿਰਫ ਸਾਢੇ ਚਾਰ ਸੌ ਰੁਪਏ, ਸਟਾਕ ਕਲੀਅਰੈਂਸ ਸੇਲ ਲਾਤੀ ਤੁਹਾਡੇ ਭਰਾ ਨੇ।
ਓਕੇ ਵਧੀਆ ਸਾਰਾ।
A three ਦਾ ਜੈਨੂਅਨ ਨਾਈਕੀ ਵਾਲਾ ਆਰਟੀਕਲ ਸਿਰਫ ਔਰ ਸਿਰਫ ਸਾਢੇ ਚਾਰ ਸੌ ਰੁਪਏ ਦਾ। ਲੋ ਭਾਜੀ, ਨਾਈਕੀ ਦਾ ਵੈਨਮ, ਇਹ ਭਾਜੀ ਇਸ ਟਾਈਮ ਤੁਸੀਂ ਲੈ ਲਓ, ਇਹ ਨਵਾਂ ਲੇਟੈਸਟ ਮਾਡਲ ਆਸਟ੍ਰੇਲੀਆ 'ਚ ਲਾਂਚ ਹੋਇਆ ਔਰ ਨੀਅਰ ਅਬਾਊਟ ਨਾ ਨਾ ਕਰਦੇ ਹੋਏ ਅਠਾਰਾਂ ਉੱਨੀ ਹਜ਼ਾਰ ਰੁਪਏ ਦਾ ਮਾਡਲ ਹੈ।
ਓਕੇ ਵੀਰੇ, ਓਕੇ ਵੀਰੇ।
ਕਾਪੀ ਵੀ ਲੈਣ ਜਾਂਦੇ ਹਾਂ ਆਪਾਂ, ਪੰਦਰਾਂ ਸੌ ਦੋ ਹਜ਼ਾਰ ਤੋਂ ਥੱਲੇ ਕਾਪੀ ਨਹੀਂ ਆਉਂਦੀ, ਆਪਾਂ ਸਾਢੇ ਚਾਰ ਸੌ ਰੁਪਏ ਤੁਹਾਡਾ ਸ਼ੌਂਕ ਪੂਰਾ ਕਰ ਦੇਣਾ।
ਹਾਂ, ਇਹ ਤੁਹਾਡੇ ਕੋਲ ਪੱਕਾ ਹੀ ਹੁੰਦਾ ਨਾ?
ਡਿਓਰ ਦਾ ਸਨੀਕਰ, ਹਾਂ ਗਿੱਲਾ ਕਪੜਾ ਮਾਰੋ, ਸਾਫ਼ ਹੈ, ਧੋਣ ਦੀ ਲੋੜ ਨਹੀਂ ਹੈਗੀ, ਜਿੰਨਾ ਮਰਜ਼ੀ ਪਾਓ, ਜੈਨੂਅਨ ਰਬੜ ਵਾਲਾ ਸੋਲ ਲੱਗਿਆ ਹੈ, ਕਰੈਕ ਨਹੀਂ ਹੁੰਦਾ ਇਹ।
ਓਕੇ ਵੀਰੇ।
ਔਰ ਜਿਵੇਂ ਕੀ ਹੁੰਦਾ ਕੁਝ ਟਾਈਮ ਪਰ ਪੇਸਟਿੰਗ ਦੀ ਪ੍ਰੋਬਲਮ ਆ ਜਾਂਦੀ ਹੈ, ਇਹ ਸਾਰੇ ਇਕੱਠੇ ਹੋਏ ਆ, ਕੋਈ ਇਹਦੇ ਪੇਸਟਿੰਗ ਨਹੀਂ ਹੁੰਦੀ, ਜਿੰਨਾ ਮਰਜ਼ੀ ਰੈਗੂਲਰ ਪਾਈ ਚਲੋ। ਚਾਰ ਸੌ ਰੁਪਏ ਰੇਂਜ ਦੇ ਦੇਣਾ ਆਪਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਹਾਂ ਚੌੜੇ ਬਾਜ਼ਾਰ ਲੁਧਿਆਣੇ ਮੁਗਲੇ ਆਜ਼ਮ ਵਾਲਿਆਂ ਦੇ, ਤੇ ਤੁਹਾਨੂੰ ਬੂਟ ਦਿਖਾਉਂਦੇ ਆ ਵਧੀਆ ਕੁਆਲਿਟੀ ਜੀ, ਤੇ ਰੇਟ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਆਹ ਬੜੇ ਘੈਂਟ ਘੈਂਟ ਪੀਸ ਨੇ, ਵੀਡੀਓ ਨਾਲ ਬਣੇ ਰਹੋ, ਆਜੋ। ਹਾਂਜੀ ਵੀਰੇ, ਕੀ ਹਾਲ ਚਾਲ ਆ?
ਬਹੁਤ ਵਧੀਆ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਹੈ? ਕੈਮੋ ਬਹੁਤ ਕੁਛ ਆਇਆ, ਬਹੁਤ ਸੋਹਣੀ ਵੈਰਾਈਟੀ ਆਈ ਹੈ।
ਵਧੀਆ। ਨਵਾਂ ਆਇਆ ਸਮਾਨ?
ਸਟਾਕ ਕਲੀਅਰੈਂਸ ਲਾਸਟ ਆਫਰ ਦੀ ਆਰਟੀਕਲ ਆਪਾਂ ਤੁਹਾਨੂੰ ਆਈਟਮਾਂ ਦੇਣੀਆਂ ਨੇ। ਤਰੀਕ ਅਠਾਰਾਂ ਫਰਵਰੀ ਹੈ, ਸਾਰੇ ਭਰਾਵਾਂ ਨੂੰ ਬੇਨਤੀ ਹੈ ਤਰੀਕ ਮੈਂਸ਼ਨ ਕਰ ਦੇਣਾ, ਦਸ ਦਿਨ ਦਾ ਆਫਰ ਹੈ ਅਠਾਈ ਤਰੀਕ ਤੱਕ ਦਾ।
ਹਾਂਜੀ ਵੀਰੇ। ਹਾਂ, ਬਾਅਦ ਦੇ ਵਿੱਚ ਆ ਕੇ ਕਹਿਣਾ ਵੀ ਚੀਜ਼ ਨਹੀਂ ਮਿਲਦੀ, ਉਹ ਗੱਲ ਨਾ ਕਰਿਓ।
ਹਾਂ ਪੂਰਾ ਸੌਦਾ ਦਵਾਂਗੇ ਅਠਾਈ ਤਰੀਕ ਤੱਕ, ਜੋ ਦਿਖਾ ਰਿਹਾ ਸਾਰਾ ਸਟਾਕ ਮਿਲੂਗਾ। ਔਰ ਇਸ ਵਾਰ ਰੇਟ ਬਹੁਤ ਸੋਹਣੇ ਹੋਣ ਵਾਲੇ ਹੈ, ਬਹੁਤ ਵਧੀਆ ਰੇਟ ਹੈ, ਵੀਡੀਓ ਪੂਰੀ ਦੇਖਿਓ। ਇੱਕ ਇੱਕ ਕਰਕੇ ਤੁਹਾਨੂੰ ਆਰਟੀਕਲ ਦਿਖਾਣੇ ਸ਼ੁਰੂ ਕਰਦੇ ਹਾਂ। ਭਾਜੀ A three ਦਾ ਜੁੱਤਾ ਆਪਣਾ ਤਿਆਰ ਕਰਾਇਆ ਹੋਇਆ ਸਾਡਾ। ਗਾਹਕ ਕੀ ਹੁੰਦਾ, ਬਹੁਤ ਵਾਰ ਕਸਟਮਰ ਬਾਜ਼ਾਰੋਂ ਲੈ ਕੇ ਜਾਂਦਾ, ਸੋਲ ਕਰੈਕ ਹੋ ਜਾਂਦੇ, ਉੱਪਰ ਉਖੜ ਜਾਂਦੇ, ਕੋਈ ਪ੍ਰੋਬਲਮ ਨਹੀਂ ਹੈਗੀ। A three ਦਾ ਜੈਨੂਅਨ ਨਾਈਕੀ ਵਾਲਾ ਆਰਟੀਕਲ ਸਿਰਫ ਔਰ ਸਿਰਫ ਸਾਢੇ ਚਾਰ ਸੌ ਰੁਪਏ ਦਾ।
ਓਕੇ ਵੀਰੇ, ਬਹੁਤ
ਬਾਰਾਂ ਰੰਗ ਤਿਆਰ ਕਰਾਏ ਆ ਤੁਹਾਡੇ ਲਈ, ਬਾਰਾਂ ਰੰਗ ਪੂਰੇ ਭਰ ਭਰ ਕੇ ਤੁਹਾਨੂੰ ਰੰਗ ਦੇਣੇ ਆ, ਰੰਗ ਦੇਖੀ ਚੱਲੋ ਸਾਰੇ।
ਘੈਂਟ ਆ ਜੀ।
ਲੋ ਭਾਜੀ, ਨਾਈਕੀ ਦਾ ਵੈਨਮ, ਇਹ ਭਾਜੀ ਇਸ ਟਾਈਮ ਤੁਸੀਂ ਲੈ ਲਓ, ਇਹ ਨਵਾਂ ਲੇਟੈਸਟ ਮਾਡਲ ਆਸਟ੍ਰੇਲੀਆ 'ਚ ਲਾਂਚ ਹੋਇਆ ਔਰ ਨੀਅਰ ਅਬਾਊਟ ਨਾ ਨਾ ਕਰਦੇ ਹੋਏ ਅਠਾਰਾਂ ਉੱਨੀ ਹਜ਼ਾਰ ਰੁਪਏ ਦਾ ਮਾਡਲ ਹੈ।
ਓਕੇ ਵੀਰੇ, ਓਕੇ ਵੀਰੇ।
ਕਾਪੀ ਵੀ ਲੈਣ ਜਾਂਦੇ ਹਾਂ ਆਪਾਂ, ਪੰਦਰਾਂ ਸੌ ਦੋ ਹਜ਼ਾਰ ਤੋਂ ਥੱਲੇ ਕਾਪੀ ਨਹੀਂ ਆਉਂਦੀ, ਆਪਾਂ ਸਾਢੇ ਚਾਰ ਸੌ ਰੁਪਏ ਤੁਹਾਡਾ ਸ਼ੌਂਕ ਪੂਰਾ ਕਰ ਦੇਣਾ।
ਜਾਊ ਤਾਂ ਨਹੀਂ ਕਿਤੇ?
ਭਾਜੀ ਗਾਹਕ ਜਿੱਥੇ ਚੱਲੂਗਾ ਨਾਲ ਚੱਲੂਗਾ ਬੂਟ ਸਾਡਾ। ਔਰ ਮੇਨ ਚੀਜ਼ ਸੋਲ ਕਰੈਕ ਨਹੀਂ ਹੋਣਾ, ਰਬੜ ਸੋਲ ਹੈ, ਫਲੈਕਸ ਹੈ, ਜਿੰਨਾ ਮਰਜ਼ੀ ਪਾਈ ਚੱਲੋ, ਕੋਈ ਫਰਕ ਨਹੀਂਗਾ।
ਓਕੇ ਵੀਰੇ,
ਸਿਰਫ ਔਰ ਸਿਰਫ ਸਾਢੇ ਚਾਰ ਸੌ ਰੁਪਏ ਰੇਂਜ ਦੇ ਵਿੱਚ।
ਓਕੇ ਵੀਰੇ।
ਰੰਗ ਦੇਖੀ ਚੱਲੋ, ਕੱਲੇ ਕੱਲੇ ਰੰਗ ਆਪਾਂ ਫਟਾਫਟ ਦਿਖਾਣੇ ਤੁਹਾਨੂੰ। ਸਾਢੇ ਚਾਰ ਸੌ ਰੁਪਏ, ਬਹੁਤ ਸੋਹਣਾ ਕਲਰ ਹੈ ਭਾਜੀ, ਪ੍ਰੀਮੀਅਮ ਕਲਰ ਬਣਵਾਏ ਆ ਸਾਰੇ।
ਆਹ ਹਾਂ ਘੈਂਟ
ਭਰਾਵਾਂ ਦੀ ਡਿਮਾਂਡ ਬਹੁਤ ਵਧੀਆ ਆ ਰਹੀ ਸੀ ਕਿ ਸਾਨੂੰ ਰੰਗ ਦਿਓ, ਸੋਹਣੇ ਰੰਗ ਦਿਓ, ਬਹੁਤ ਸੋਹਣੇ ਸੋਹਣੇ ਰੰਗ ਤਿਆਰ ਕਰਾਏ ਨੇ ਆਪਾਂ।
ਘੈਂਟ ਰਿਹਾ ਪੀਸ ਹੈ।
ਆਹ ਲਓ ਭਾਜੀ, ਨਾਈਕੀ ਏਅਰ ਜਾਰਡਨ, ਕੈਮਲ ਨਾਲ ਬਲੈਕ ਦੀ ਮੈਚਿੰਗ, ਇਹ ਵੀ ਸਾਢੇ ਚਾਰ ਸੌ ਰੁਪਏ।
ਐਂਡ ਗੱਲਬਾਤ ਆ। ਓਕੇ ਵੀਰੇ,
ਟੱਕ ਦੇਣੀ ਹੈ ਪੂਰੀ ਐ ਵਧੀਆ ਤਰੀਕੇ ਕਲਰਾਂ ਦੀ ਭਾਜੀ। ਫੁੱਲ ਬਲੈਕ ਦਾ ਵੈਨਮ ਭਾਜੀ,
ਠੀਕ।
ਜਿੰਨਾ ਮਰਜ਼ੀ ਰੈਗੂਲਰ ਪਾਓ, ਸਾਢੇ ਚਾਰ ਸੌ ਰੁਪਏ ਦਾ।
ਓਕੇ ਬਾਈ।
ਇਹ ਤੋਂ ਬਾਅਦ ਇੱਕ ਇਹਦੇ 'ਚ ਹੋਰ ਤੁਹਾਨੂੰ ਆਪਾਂ ਸ਼ੇਡ ਦੇਵਾਂਗੇ ਗ੍ਰੇ ਦੇ ਨਾਲ। ਆ ਲਓ ਭਾਜੀ, ਸਭ ਤੋਂ ਪਿਆਰਾ ਕਲਰ ਮੈਚਿੰਗ ਹੈਗੀ। ਇਹ ਵੀ ਸਾਢੇ ਚਾਰ ਸੌ ਰੁਪਏ।
ਓਕੇ, ਬਹੁਤ ਸੋਹਣਾ ਪਿਆਰਾ। ਓਕੇ।
ਇਹਦੇ ਬਾਅਦ ਭਾਜੀ ਆਪਾਂ ਤੁਹਾਨੂੰ ਦਵਾਂਗੇ ਵਾਈਟ ਸਨੀਕਰ, ਡਿਓਰ ਬ੍ਰਾਂਡ, ਸਾਰੇ ਭਰਾਵਾਂ ਨੇ ਸੁਣਿਆ ਹੋਇਆ, ਆਪਾਂ ਨੂੰ ਵੀ ਬੜਾ ਪੁਰਾਣਾ ਬ੍ਰਾਂਡ ਡਿਓਰ ਦਾ ਸਨੀਕਰ।
ਹਾਂ, ਇਹ ਤੁਹਾਡੇ ਕੋਲ ਪੱਕਾ ਹੀ ਹੁੰਦਾ ਨਾ?
ਹਾਂ, ਗਿੱਲਾ ਕਪੜਾ ਮਾਰੋ, ਸਾਫ਼ ਹੈ, ਧੋਣ ਦੀ ਲੋੜ ਨਹੀਂ ਹੈਗੀ, ਜਿੰਨਾ ਮਰਜ਼ੀ ਪਾਓ। ਜੈਨੂਨ ਰਬੜ ਵਾਲਾ ਸੋਲ ਲੱਗਿਆ ਹੈ, ਕਰੈਕ ਨਹੀਂ ਹੁੰਦਾ ਇਹ।
ਓਕੇ ਵੀਰੇ।
ਔਰ ਜਿਵੇਂ ਕੀ ਹੁੰਦਾ, ਕੁਝ ਟਾਈਮ ਪਰ ਪੇਸਟਿੰਗ ਦੀ ਪ੍ਰੋਬਲਮ ਆ ਜਾਂਦੀ ਹੈ, ਇਹ ਸਾਰੇ ਇਕੱਠੇ ਹੋਏ ਆ, ਕੋਈ ਇਹਦੇ ਪੇਸਟਿੰਗ ਨਹੀਂ ਹੁੰਦੀ। ਜਿੰਨਾ ਮਰਜ਼ੀ ਰੈਗੂਲਰ ਪਾਈ ਚਲੋ। ਚਾਰ ਸੌ ਰੁਪਏ ਰੇਂਜ ਦੇ ਦੇਣਾ ਆਪਾਂ ਤੁਹਾਨੂੰ, ਆਫਰ ਲਾਤਾ ਚਾਰ ਸੌ ਰੁਪਏ ਸਿਰਫ।
ਓਕੇ ਵੀਰੇ। ਸਰ, ਅਠਾਈ ਕਿੰਨੀ ਤਰੀਕ ਤੱਕ ਆ ਇਹ?
ਇਹ ਭਾਜੀ ਅਠਾਈ ਤਰੀਕ ਤੱਕ।
ਆ ਪਹਿਲਾਂ ਤਰੀਕ ਦੇਖ ਲਿਓ ਬਾਈ।
ਚਾਰ ਸੌ ਰੁਪਏ ਅਰਮਾਨੀ ਦਾ ਮਾਡਲ, ਇਹੀ ਮਾਡਲ ਮਿਲੂਗਾ ਸੇਮ, ਕੋਈ ਫਰਕ ਨਹੀਂ ਆਊਗਾ।
ਓਕੇ ਵੀਰੇ।
ਸਾਰੇ ਸਾਈਜ਼ ਮਿਲਣਗੇ ਛੇ, ਸੱਤ, ਅੱਠ, ਨੌਂ, ਦਸ, ਸਿਰਫ ਔਰ ਸਿਰਫ ਚਾਰ ਸੌ ਰੁਪਏ ਰੇਂਜ ਦੇ ਵਿੱਚ।
ਓਕੇ ਵੀਰੇ। ਵੀਰੇ, ਉਹ ਇਹ ਕਹਿੰਦਾ ਵੀ ਜਿਵੇਂ ਰੇਟ ਉਹ ਆ, ਇਹ ਤਾਂ ਨਹੀਂ ਉਹ ਵੀ ਚੀਜ਼ ਵਧੀਆ ਹੋਊਗੀ?
ਭਾਜੀ ਇਹੀ ਚੀਜ਼ ਆਊਗੀ, ਇਹੀ ਸੌਦਾ ਮਿਲੂਗਾ, ਚੀਜ਼ ਵੀ ਚੱਲਦੀ ਹੈ, ਭਰਾ ਵੀਡੀਓ ਦੇਖ ਕੇ ਆਂਦੇ ਵੀ ਹੈ, ਲੈ ਆਂਦੇ ਵੀ ਨੇ।
ਵਧੀਆ ਚੀਜ਼ ਮਿਲੂ?
ਹਾਂ ਬਿਲਕੁਲ ਬਾਈ ਜੀ, ਵਧੀਆ ਚੀਜ਼ ਹੈ। ਨਾਈਕੀ ਦਾ ਡੰਕਸ ਮਾਡਲ, ਸਿਰਫ ਔਰ ਸਿਰਫ ਸਾਢੇ ਚਾਰ ਸੌ ਰੁਪਏ।
ਓਕੇ, ਵਧੀਆ ਤਾਂ।
ਸਟਾਕ ਕਲੀਅਰੈਂਸ ਸੇਲ ਲਾਤੀ ਤੁਹਾਡੇ ਭਰਾ ਨੇ, ਸਾਢੇ ਚਾਰ ਸੌ ਰੁਪਏ। ਚੀਜ਼ਾਂ ਦੇਣੀਆਂ ਮੇਰਾ ਕੰਮ, ਭਰਾ ਨੂੰ ਪਿਆਰ ਕਰਨਾ ਤੁਹਾਡਾ ਕੰਮ, ਠੀਕ ਹੈ ਨਾ ਜੀ?
ਇਹ ਤਾਂ ਗੱਲ ਹੈ।
ਸਿਰਫ ਔਰ ਸਿਰਫ ਸਾਢੇ ਚਾਰ ਸੌ ਰੁਪਏ, ਗ੍ਰੇ ਨਾਲ ਵਾਈਟ ਦਾ ਕੰਟਰਾਸਟ ਨਾਈਕੀ ਦਾ। ਧੋਈ ਚੱਲੋ, ਪਾਈ ਚੱਲੋ ਜਿੰਨਾ ਮਰਜ਼ੀ, ਕੋਈ ਫਰਕ ਨਹੀਂ ਹੈਗਾ ਜੀ।
ਓਕੇ ਵੀਰੇ। ਚਾਰ ਸਾਢੇ ਚਾਰ ਸੌ ਦਾ ਆਉਂਦਾ ਵੀ ਕੀ ਆ ਬਈ।
ਔਰ ਕਿਆ ਭਾਜੀ, ਹੁਣ ਇਹ ਮਾਡਲ ਭਾਜੀ ਅਮੀਰੀ ਦਾ, ਇਹ ਆਪਾਂ ਤੁਹਾਨੂੰ ਤਿਆਰ ਹੋਵੇ ਭਾਜੀ, ਪਹਿਲੀ ਵੀਡੀਓ ਜਦੋਂ ਪਾਈ ਸੀ ਆਫਰ ਵਾਲੀ ਅਕਤੂਬਰ ਦੇ ਵਿੱਚ ਪੰਜ ਸੌ ਰੁਪਏ ਨੂੰ ਲਾਇਆ ਸੀ।
ਹਾਂਜੀ।
ਇਹ ਬੂਟ ਦੀ ਐਡੀ ਡਿਮਾਂਡ ਆ, ਹਾਲੇ ਵੀ ਓਨਾ ਹੀ ਵਿਕਦਾ। ਇਹ ਵੀ ਭਰਾਵਾਂ ਨੂੰ ਆਪਾਂ ਆਫਰ ਦੇ ਵਿੱਚ ਸਾਢੇ ਚਾਰ ਸੌ ਰੁਪਏ ਦੇ ਦੇਣਾ।
ਓਕੇ ਵੀਰੇ।
ਕਲਰ ਬਹੁਤ ਸੋਹਣੇ ਕਲਰ ਤਿਆਰ ਕਰਾਏ ਆ ਤੇ ਤੁਹਾਨੂੰ ਮੈਂ ਕਲਰ ਦਊਂਗਾ। ਉਸ ਤੋਂ ਪਹਿਲਾਂ ਇੱਕ ਤੁਹਾਨੂੰ ਹੋਰ ਗਿਫਟ ਦਿੰਨੇ ਆ ਭਰਾਵਾਂ ਨੂੰ, ਐਡੀਡਾਸ ਦਾ ਸਾਂਬਾ ਮਾਡਲ ਭਾਜੀ।
ਓਕੇ ਵੀਰੇ।
ਇਹ ਮਾਡਲ ਆਨਲਾਈਨ ਬਹੁਤ ਵਿਕਦਾ ਨੈਟ ਦੇ ਉੱਤੇ, ਅੱਠ ਸੌ, ਨੌ ਸੌ, ਹਜ਼ਾਰ, ਹਾਂ ਲੱਗੀ ਦਾ ਦਾਅ ਲਾਉਂਦੇ ਆ।
ਪੀਸ ਪੀਸ ਵੀ ਬੜਾ ਘੈਂਟ ਆ। ਹਾਂ।
ਆਪਾਂ ਚਾਰ ਸੌ ਪੰਜਾਹ ਰੁਪਏ ਦੇ ਦੇਣਾ ਓਪਨ ਰੇਟ ਤੁਹਾਨੂੰ ਇਹਦਾ, ਸਿਰਫ ਸਾਢੇ ਚਾਰ ਸੌ ਰੁਪਏ।
ਓਕੇ ਬਾਈ। ਠੀਕ ਆ ਵੀਰੇ।
ਇਹਦੇ ਬਾਅਦ ਤੁਹਾਨੂੰ ਭਾਜੀ ਇਹਦਾ ਕਲਰ ਦੇਣਾ ਮੈਂ ਵੈਨਮ ਦਾ। ਆ ਲਓ, ਆ ਸਾਡਾ ਅਮੀਰੀ ਦਾ ਮਾਡਲ ਭਾਜੀ।
ਓਕੇ ਵੀਰੇ।
ਔਰ ਇਹ ਨਹੀਂ ਹੈ ਕਿ ਕੁਆਲਿਟੀ ਖਰਾਬ ਹੋ ਗਈ ਹੈ, ਕੁਝ ਬਦਲਤਾ ਆਪਾਂ ਰੇਟ ਘਟਾਤਾ, ਨਾ, ਉਹੀ ਨਾਲ ਦਾ ਓਰੀਜਨਲ ਸੋਲ ਹੈ, ਨਰਮ, ਜਿੰਨਾ ਮਰਜ਼ੀ ਪਾਓ, ਨਾ ਪੇਸਟਿੰਗ ਉਖੜਨੀ ਆ, ਸੋਲ ਕਰੈਕ ਹੋਣਾ।
ਓਕੇ ਵੀਰੇ।
ਦੋ ਰੰਗ ਨੇ, ਦੋਨੋਂ ਰੰਗ ਮਿਲਣਗੇ ਸਾਢੇ ਚਾਰ ਸੌ ਰੁਪਏ ਰੇਂਜ ਦੇ ਵਿੱਚ।
ਓਕੇ ਵੀਰੇ।
ਮਿਲਣੇ ਕਿੱਥੇ ਆ? ਲੁਧਿਆਣਾ ਮੁਗਲੇ ਮਲਿਆਂ ਦੇ।